ਜਿਹੜਾ ਪਾਣੀ ਆ, ਇਹਦੀ ਸਭ ਤੋਂ ਵੱਡੀ ਜ਼ਰੂਰਤ ਕਿਸਾਨ ਨੂੰ ਆ।
ਹਾਂਜੀ ਹਾਂਜੀ।
ਕਿਉਂਕਿ ਕਿਸਾਨੀ ਤਾਂ ਹੀ ਬਚੂਗੀ ਜੇ ਪਾਣੀ ਬਚੂਗਾ। ਪਾਣੀ ਮੁੱਕਦੇ ਜਾ ਰਹੇ ਆ, ਪਾਣੀ ਸੁੱਕਦੇ ਜਾ ਰਹੇ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਰਿਪੋਰਟ ਆਈ ਸੀ ਤੇ ਉਹਨਾਂ ਨੇ ਕਿਹਾ ਸੀ ਉਨਤਾਲੀ ਤੱਕ ਜਿਹੜਾ ਹੈਗਾ Punjab ਦੇ ਵਿੱਚ ਹਜ਼ਾਰ ਫੁੱਟ ਤੇ ਪਾਣੀ ਚੱਲ ਜੂਗਾ।
ਹਾਂਜੀ ਹਾਂਜੀ।
ਬਹੁਤ ਵੱਡੀ ਰਿਸਰਚ ਤੋਂ ਮਗਰੋਂ ਉਹ ਰਿਪੋਰਟ ਆਈ ਸੀ। ਅਸਲ ਤਾਂ ਹੈ ਕਿ ਉਹ ਜਿਹੜੀਆਂ ਭਵਿੱਖਬਾਣੀਆਂ, ਇਹਨਾਂ ਨੂੰ ਜਿਹੜੇ ਹੈਗੇ ਆ ਇਹ ਸੱਚ ਸਾਬਤ ਨਾ ਹੋਣ, ਉਹਦੇ ਵਾਸਤੇ ਸਾਨੂੰ ਯਤਨ ਕਰਨ ਦੀ ਲੋੜ ਆ। ਸੋ ਇਹ ਜਿਹੜਾ ਪਾਣੀ ਜਿਹੜਾ ਹੈਗਾ ਕਿ ਚੌਂਤੀ ਪਰਸੈਂਟ ਪਾਣੀ ਅਸੀਂ ਵਰਤਦੇ ਸੀ ਖੇਤੀ ਨੂੰ, ਜੇਕਰ ਉਹ ਸੱਤਰ ਅੱਸੀ ਪਰਸੈਂਟ ਤੇ ਚੱਲ ਜਾਏ ਤਾਂ ਸਾਡਾ ਬਹੁਤ ਪਾਣੀ ਜਿਹੜਾ ਹੈਗਾ ਬਚ ਸਕਦਾ। ਦੂਸਰਾ, ਸਾਡਾ ਪਾਣੀ ਜਿਹੜਾ ਅਸੀਂ ਘਰਾਂ, ਘਰੇਲੂ ਵੇਸਟ ਜਾਂ ਘਰਾਂ 'ਚ ਵਰਤਦੇ ਆ, ਜੇ ਉਹਨੂੰ ਟਰੀਟ ਕਰਕੇ ਦੁਬਾਰਾ ਰੀਯੂਜ਼ ਕੀਤਾ ਜਾਵੇ। ਸਾਢੇ ਬਾਰਾਂ ਹਜ਼ਾਰ ਪਿੰਡ ਆ ਤੇ ਹਰ ਪਿੰਡ ਦੇ ਵਿੱਚ ਦੋ ਦੋ ਮੋਟਰਾਂ ਲੱਗੀਆਂ। ਜੇ ਸਾਰੇ ਛੱਪੜਾਂ ਦੇ ਵਿੱਚ ਭਰੇ ਖੜੇ ਬਦਬੂ ਮਾਰਦੇ, ਜੇਕਰ ਪਾਣੀ ਇਹ ਟਰੀਟ ਹੋ ਕੇ ਖੇਤੀ ਨੂੰ ਲੱਗ ਜਾਏ ਤੇ ਸੀਚੇਵਾਲ ਦਾ ਪਾਣੀ ਲੱਗ ਸਕਦਾ ਤੇ ਸਾਰੇ ਪਿੰਡਾਂ ਤੋਂ ਲੱਗ ਸਕਦਾ। ਉਧਰ ਵੀ ਜਿਹੜੀ ਹੈਗੀ ਆ, ਅਸੀਂ ਤਕਰੀਬਨ ਦੋ ਸਵਾ ਦੋ ਸੌ ਪਿੰਡ ਜਿਹੜੇ ਹੈਗੇ ਜਿਨ੍ਹਾਂ ਦੇ ਵਿੱਚ Sewerage ਪਾਇਆ, ਉਹਨਾਂ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦਾ ਪਾਣੀ ਵੀ ਖੇਤੀ ਨੂੰ ਲੱਗੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਉਹ ਕੰਮ ਵੀ ਚੱਲ ਰਿਹਾ।
ਯੂਕੇ ਫਿਰ ਤੇ ਆਏ ਨੇ ਵਾਤਾਵਰਨ ਪ੍ਰੇਮੀ ਦੇ ਮੈਂਬਰ ਰਾਜ ਸਭਾ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ। ਅੱਜ ਉਹ ਲੈਸਟਰ ਦੇ ਵਿੱਚ ਆਏ ਨੇ। ਅਸੀਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ, ਜਾਣਦੇ ਹਾਂ ਉਹਨਾਂ ਪਾਸੋਂ ਕਿ ਜਿਹੜਾ ਪ੍ਰਦੂਸ਼ਿਤ ਹੁੰਦਾ ਜਾ ਰਿਹਾ ਦਿਨੋਂ ਦਿਨ Punjab ਦਾ ਵਾਤਾਵਰਨ, ਉਹਦੇ ਸੰਬੰਧੀ ਕੀ ਜਿਹੜੇ ਕਾਰਜ ਕਰ ਰਹੇ ਆ, ਕਿਉਂਕਿ ਮੈਂਬਰ ਰਾਜ ਸਭਾ ਨੇ, ਮੌਜੂਦਾ ਜਿਹੜੀ ਸਰਕਾਰ ਹੈ Punjab ਸਰਕਾਰ, ਉਹਨਾਂ ਵਿੱਚ ਇਹਦੇ ਭਾਈਵਾਲ ਨੇ। ਅਸੀਂ ਕਰਦੇ ਹਾਂ ਜੀ ਉਹਨਾਂ ਨਾਲ ਗੱਲਬਾਤ। ਸਭ ਤੋਂ ਪਹਿਲਾਂ ਤਾਂ ਸੀਚੇਵਾਲ ਜੀ, ਤੁਹਾਡਾ ਸਵਾਗਤ ਹੈ ਜੀ ਯੂਕੇ 'ਚ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕਾਂ ਨੂੰ।
ਸੀਚੇਵਾਲ ਜੀ, ਤੁਸੀਂ ਮੌਜੂਦਾ ਮੈਂਬਰ ਰਾਜ ਸਭਾ ਜੇ, ਸੰਸਦ ਮੈਂਬਰ ਜੇ, ਰਾਜ ਸਭਾ ਦੇ ਵਿੱਚ ਤੁਹਾਡੀ ਗੱਲ ਸੁਣੀ ਜਾਂਦੀ ਹੈ। ਜਿਹੜਾ ਵਾਤਾਵਰਨ ਹੈ ਇਸ ਵੇਲੇ Punjab ਦਾ ਗੰਧਲਾ ਹੁੰਦਾ ਜਾ ਰਿਹਾ, ਹਵਾ ਪਾਣੀ ਪ੍ਰਦੂਸ਼ਣ ਹੁੰਦਾ ਜਾ ਰਿਹਾ।
ਜੀ ਜੀ,
ਤੁਸੀਂ ਹਮੇਸ਼ਾ ਹੀ ਇਹ ਗੱਲ ਕਹਿੰਦੇ ਜੇ, ਹੋਕਾ ਦਿੰਦੇ ਜੇ ਕਿ ਜਿਹੜਾ ਆਉਣ ਵਾਲਾ ਸਮਾਂ ਆ ਉਦੋਂ ਪਾਣੀ ਜਿਹੜਾ ਥੋੜਾ ਰਹਿ ਚੁੱਕਾ ਆ, ਪਰ ਲੋਕੀ ਅਜੇ ਤੱਕ ਅਵੇਅਰ ਨਹੀਂ ਹੋਏ ਇਸ ਸੰਬੰਧੀ। Punjab ਸਰਕਾਰ ਕੋਈ ਅਜਿਹਾ ਉਪਰਾਲਾ ਕਰ ਰਹੀ ਹੈ?
ਕਿਉਂਕਿ ਅਸੀਂ ਲੰਬੇ ਸਮੇਂ ਤੋਂ ਇਸ Environment ਦੇ ਵਿਸ਼ੇ ਦੇ ਉੱਤੇ ਲੱਗੇ ਆ।
ਹਾਂਜੀ।
ਦੋ ਹਜ਼ਾਰ ਇੱਕ ਦੇ ਵਿੱਚ Punjab ਦੇ ਵਿੱਚ ਕੋਈ Treatment Plant ਨਹੀਂ ਸੀ।
ਹਾਂਜੀ ਹਾਂਜੀ।
ਅਸੀਂ ਸੁਲਤਾਨਪੁਰ ਲੋਧੀ ਉੱਥੋਂ ਸ਼ੁਰੂਆਤ ਕੀਤੀ, ਪਹਿਲਾ Treatment Plant ਸੁਲਤਾਨਪੁਰ ਲੱਗਾ, ਦੂਸਰਾ ਕਪੂਰਥਲੇ ਲੱਗਾ।
ਹਾਂਜੀ, ਹਾਂਜੀ।
ਹੁਣ ਇੱਕ ਸੌ ਉਣੰਜਾ ਜਿਹੜੇ ਹੈਗੇ ਆ ਪੂਰੇ Punjab ਦੇ ਵਿੱਚ Treatment Plant ਜਿਹੜੇ ਹੈਗੇ ਆ ਲੱਗ ਚੁੱਕੇ ਆ।
ਹਾਂਜੀ।
ਤੇ ਕੁਝ Treatment Plant ਹਜੇ ਰਹਿੰਦੇ ਆ, ਕੁਝ ਕਸਬਿਆਂ ਵਿੱਚ ਰਹਿੰਦੇ ਆ।
ਹਾਂਜੀ।
ਪਰ ਜਿਹੜੇ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਉਹ Treatment Plant ਹੋ ਚੁੱਕੇ ਆ। ਉਹਦੇ ਵਾਸਤੇ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਲੰਮੇ ਸਮੇਂ ਤੋਂ ਜਿਹੜਾ ਹੈ ਉਹ ਇਸ ਚੀਜ਼ ਨੂੰ ਦੇਖ ਰਿਹਾ ਤੇ ਜਿਹਦਾ ਬਹੁਤ ਵੱਡਾ ਪ੍ਰੈਸ਼ਰ ਵੀ ਹੈ ਪ੍ਰਸ਼ਾਸਨ ਦੇ ਉੱਤੇ ਵੀ ਹੈ, ਸਰਕਾਰਾਂ ਦੇ ਉੱਤੇ ਵੀ ਹੈ।
ਜੀ ਜੀ
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰਹਿੰਦੇ ਕਾਰਜ ਆ ਉਹ ਵੀ ਬਾਹਲਾ ਟਾਈਮ ਨਹੀਂ, ਥੋੜੇ ਟਾਈਮ ਵਿੱਚ ਹੋ ਜਾਣਗੇ ਤੇ ਫਿਰ Punjab ਦੇ ਪਾਣੀ ਜਿਹੜੇ ਹੈਗੇ ਸਾਫ਼ ਸੁਥਰੇ ਹੋਣ ਦਾ ਜਿਹੜਾ ਲੰਬੇ ਸਮੇਂ ਤੋਂ ਵੇਟ ਕਰ ਰਹੇ ਆ, ਜ਼ਰੂਰ ਜਿਹੜੀ ਹੈਗੀ ਇਹਦੀ ਖੁਸ਼ਖਬਰੀ ਜਿਹੜੀ ਹੈਗੀ ਹੈ, ਜਦੋਂ ਸਾਡੇ ਫਿਰ ਦੁਬਾਰਾ ਜਿਹੜੇ ਗੰਦੇ ਪਾਣੀਆਂ ਦੇ ਪ੍ਰਬੰਧ ਹੋ ਕੇ ਸਾਫ਼ ਪਾਣੀ ਵਗਣਗੇ, ਉਹ ਦਿਨ ਦੀ ਵੇਟ ਇੰਤਜ਼ਾਰ ਵਿੱਚ ਅਸੀਂ ਵੀ ਲਗਾਤਾਰ ਜਿੰਨੇ ਕੁ ਯਤਨ ਕਰ ਸਕਦੇ ਅਸੀਂ ਲੱਗੇ ਹੋਏ।
ਜੀ। ਬਾਬਾ ਜੀ, ਜਿਵੇਂ ਕਿ ਦਿਨੋਂ ਦਿਨ Punjab ਦਾ ਪਾਣੀ ਨੀਵਾਂ ਹੁੰਦਾ ਜਾ ਰਿਹਾ, ਪੱਧਰ ਨੀਵਾਂ ਹੁੰਦਾ ਜਾ ਰਿਹਾ, ਆਉਣਾ ਵੀਹ ਪੱਚੀ ਸਾਲ ਦਾ ਮੇਰਾ ਪਾਣੀ ਦੀ ਬਚਤ ਜਿਹੜਾ ਪਿੱਛੇ ਰਹਿ ਗਿਆ, ਪਰ ਕਿਸਾਨਾਂ ਨੂੰ ਹੋਕਾ ਦਿੱਤਾ ਜਾ ਰਿਹਾ, Punjab ਸਰਕਾਰ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਝੋਨੇ ਦਾ ਕੋਈ ਬਦਲ ਲੱਭੋ, ਦੂਜੀਆਂ ਫਸਲਾਂ ਉਗਾਓ, ਪਰ ਕਿਸਾਨਾਂ ਦਾ ਇਹ ਕਹਿਣਾ ਕਿ ਜਿਹੜੀ ਫਸਲਾਂ ਉਗਾਈਆਂ ਜਾਂਦੀਆਂ ਉਹਨਾਂ ਦਾ ਕੋਈ ਕਦਰ ਨਹੀਂ, ਕੋਈ ਮੁੱਲ ਨਹੀਂ ਪੈਂਦਾ, ਜਿੱਦਾਂ ਕਿ ਆਲੂ ਉਹਨਾਂ ਨੂੰ ਸੜਕਾਂ ਤੇ ਟਰਾਲੀਆਂ ਰੋੜ੍ਹਨੀ ਸੁੱਟਣੇ ਪੈਂਦੇ ਆ।
ਜੀ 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 ਜੀ
ਕਿ ਅਜਿਹਾ ਉਪਰਾਲਾ ਕੋਈ Punjab ਸਰਕਾਰ ਕਰੂਗੀ? ਕਿਉਂਕਿ ਤੁਸੀਂ ਬਹੁਤ ਹੀ ਇਹ ਇਸ ਲਈ ਉਦਮ ਕਰ ਰਹੇ ਜੇ, ਵਾਤਾਵਰਨ ਨੂੰ ਬਚਾਉਣ ਲਈ ਤੁਹਾਡਾ ਬਹੁਤ ਹੀ ਵਿਸ਼ੇਸ਼ ਯੋਗਦਾਨ ਹੈ, ਵੱਡਾ ਉਪਰਾਲਾ ਹੈ।
ਇਹ ਨਾ ਜੀ, ਕਿਉਂਕਿ ਕਾਫੀ ਜਿਹੜੇ ਹੈਗੇ ਆ ਪਿਛਲੇ ਸਾਲ ਵੀ, ਹੁਣ ਵੀ ਜਿਹੜੇ ਹੈਗੇ ਆ Punjab ਸਰਕਾਰ ਨੇ, ਖੇਤੀਬਾੜੀ ਮੰਤਰੀ ਨੇ ਐਲਾਨ ਕੀਤਾ ਸੀਗਾ ਕਿ ਜਿਹੜੇ ਕੁਝ ਫਸਲਾਂ ਦੇ ਉੱਤੇ ਉਹ ਜਿਹੜੇ ਹੈਗੇ ਆ ਉਹ ਨਾਲ ਉਹਨਾਂ ਦਾ ਕੰਪਨਸੇਸ਼ਨ ਦੇਣਗੇ ਵਿੱਚ, ਕਿਉਂਕਿ ਜ਼ਿਮੀਂਦਾਰ ਉਹੀ ਚੀਜ਼ ਬੀਜੂਗਾ ਜਿਹਨੂੰ ਉਹਦੇ ਪੈਸੇ ਜ਼ਿਆਦਾ ਮਿਲਣਗੇ ਤੇ ਉਹ ਦੂਸਰੀ ਫਸਲ ਵੱਲ ਤਾਂ ਹੀ ਜਾਊਗਾ ਕਿ ਜੇ ਉਹਦੀ ਭਰਪਾਈ ਹੋਊਗੀ।
ਜੀ ਹਾਂਜੀ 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 ਹਾਂਜੀ
ਉਹਦੇ ਵਾਸਤੇ ਬਹੁਤ ਵੱਡਾ ਪ੍ਰੈਸ਼ਰ ਸੈਂਟਰ ਸਰਕਾਰ ਦੇ ਉੱਤੇ ਵੀ ਹੈ, ਕਿਉਂਕਿ ਸਟੇਟ ਸਰਕਾਰਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ ਤੇ ਜਿਹੜਾ ਹੈਗਾ ਸੈਂਟਰ ਸਰਕਾਰ ਦੇ ਉੱਤੇ ਲਗਾਤਾਰ ਪ੍ਰੈਸ਼ਰ ਹੈ ਕਿ ਤੁਸੀਂ ਜਿਹੜੀਆਂ ਮਿਨੀਮਮ ਪ੍ਰਾਈਸ ਵੀ ਘੱਟੋ ਘੱਟ ਜਿਹੜਾ ਹੈਗਾ ਕਿਸਾਨ ਮਰੇ ਤਾਂ ਨਾ, ਜੇ ਫਸਲ ਅੱਪਰ ਪ੍ਰਾਈਸ ਤੇ ਨਹੀਂ ਵਿਕਦੀ ਘੱਟੋ ਘੱਟ ਪ੍ਰਾਈਸ ਤੇ ਉਹ ਮਿਲ ਜਾਏ।
ਹਾਂਜੀ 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 ਹਾਂਜੀ
ਉਹਦੇ ਵਾਸਤੇ ਕੁਝ ਜਿਹੜੀਆਂ ਫਸਲਾਂ ਉਹਨਾਂ ਦਾ ਮਿਨੀਮਮ ਪ੍ਰਾਈਸ ਤੇ ਅਨਾਉਂਸ ਕਰ ਦਿੰਦੀ ਆ ਸਰਕਾਰ, ਪਰ ਉਹ ਖਰੀਦਦੀ ਨਹੀਂ ਉਸ ਰੇਟ ਤੇ, ਤੇ ਉਹ ਅਨਾਉਂਸ ਕਰਨ ਦਾ ਕਹਿੰਦੇ ਜ਼ਿਮੀਂਦਾਰ ਕੋਈ ਫਾਇਦਾ ਨਹੀਂ ਜਦੋਂ ਉਹਨੇ ਖਰੀਦਣੀ ਨਹੀਂ।
ਹਾਂਜੀ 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 ਹਾਂਜੀ
ਸੋ ਇੱਕ ਤਾਂ ਹੈਗਾ ਕਿ ਜਿਹੜਾ ਪਾਣੀ ਆ ਇਹਦੀ ਸਭ ਤੋਂ ਵੱਡੀ ਜ਼ਰੂਰਤ ਕਿਸਾਨ ਨੂੰ ਆ, ਕਿਉਂਕਿ ਕਿਸਾਨੀ ਤਾਂ ਹੀ ਬਚੂਗੀ ਜੇ ਪਾਣੀ ਬਚੂਗਾ।
ਹਾਂਜੀ ਹਾਂਜੀ ਪਾਣੀ ਬਚੂਗਾ।
ਪਾਣੀ ਮੁੱਕਦੇ ਜਾ ਰਹੇ ਆ, ਪਾਣੀ ਸੁੱਕਦੇ ਜਾ ਰਹੇ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਰਿਪੋਰਟ ਆਈ ਸੀ ਕਿ ਉਹਨਾਂ ਨੇ ਕਿਹਾ ਸੀ ਉਨਤਾਲੀ ਤੱਕ ਜਿਹੜਾ ਹੈਗਾ Punjab ਦੇ ਵਿੱਚ ਹਜ਼ਾਰ ਫੁੱਟ ਤੇ ਪਾਣੀ ਚੱਲ ਜੂਗਾ।
ਹਾਂਜੀ ਹਾਂਜੀ ਹਾਂਜੀ
ਬਹੁਤ ਵੱਡੀ ਰਿਸਰਚ ਤੋਂ ਮਗਰੋਂ ਉਹ ਰਿਪੋਰਟ ਆਈ ਸੀ।
ਹਾਂਜੀ
ਫਿਰ ਹੁਣ ਹੋਰ ਰਿਪੋਰਟਾਂ ਆਈਆਂ ਜਿਸ ਤਰ੍ਹਾਂ ਕਿ ਆਉਣ ਵਾਲੇ ਜਿਹੜੇ ਹੈਗੇ ਪੰਜਾਹ ਤੱਕ Punjab ਦੇ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਚੰਡੀਗੜ੍ਹ, ਇਹ ਸਾਰੇ ਸ਼ਹਿਰਾਂ ਦਾ ਪਾਣੀ ਜਿਹੜਾ ਹੈਗਾ ਮੁੱਕ ਜੂਗਾ।
ਹਾਂਜੀ
ਸੋ ਅਸਲ ਤਾਂ ਹੈ ਕਿ ਉਹ ਜਿਹੜੀਆਂ ਭਵਿੱਖਬਾਣੀਆਂ ਇਹਨਾਂ ਨੂੰ ਜਿਹੜੇ ਹੈਗੇ ਆ ਇਹ ਸੱਚ ਸਾਬਤ ਨਾ ਹੋਣ, ਉਹਦੇ ਵਾਸਤੇ ਸਾਨੂੰ ਯਤਨ ਕਰਨ ਦੀ ਲੋੜ ਆ।
ਹਾਂਜੀ।
ਸੋ ਕਾਫੀ ਜਿਹੜੇ ਹੈਗੇ ਯਤਨ Punjab ਸਰਕਾਰ ਕਰ ਵੀ ਰਹੀ ਹੈ ਕਿ ਜਿਹੜਾ ਨਹਿਰੀ ਪਾਣੀ ਹੈ ਉਹਨੂੰ ਵੱਧ ਤੋਂ ਵੱਧ ਵਰਤਿਆ ਜਾਵੇ।
ਹਾਂਜੀ ਹਾਂਜੀ।
ਖਾਸ ਕਰਕੇ ਦੁਆਬੇ ਵਿੱਚ ਤਾਂ ਨਹਿਰੀ ਪਾਣੀ ਵਰਤ ਹੀ ਨਹੀਂ ਹੁੰਦਾ।
ਹਾਂਜੀ ਹਾਂਜੀ।
ਜਿਹੜਾ ਬਾਕੀ ਵੀ ਪਾਣੀ ਜਿਹੜਾ ਟੇਲਾਂ ਤੱਕ ਨਹੀਂ ਜਾਂਦਾ, ਉਹ ਪਾਣੀ ਜਿਹੜਾ ਉਦਾਂ ਹੀ ਅੱਗੇ ਵਹਿ ਜਾਂਦਾ, ਪਾਕਿਸਤਾਨ ਨੂੰ ਚਲੇ ਜਾਂਦਾ।
ਹਾਂਜੀ।
ਸੋ ਇਹ ਜਿਹੜਾ ਪਾਣੀ ਜਿਹੜਾ ਹੈਗਾ ਕਿ ਚੌਂਤੀ ਪਰਸੈਂਟ ਪਾਣੀ ਅਸੀਂ ਵਰਤਦੇ ਸੀ ਖੇਤੀ ਨੂੰ, ਜੇਕਰ ਉਹ ਸੱਤਰ ਅੱਸੀ ਪਰਸੈਂਟ ਤੇ ਚੱਲ ਜਾਏ ਤਾਂ ਸਾਡਾ ਬਹੁਤ ਪਾਣੀ ਜਿਹੜਾ ਹੈਗਾ ਬਚ ਸਕਦਾ।
ਹਾਂਜੀ। ਹਾਂਜੀ।
ਦੂਸਰਾ, ਸਾਡਾ ਪਾਣੀ ਜਿਹੜਾ ਅਸੀਂ ਘਰਾਂ ਘਰੇਲੂ ਵੇਸਟ ਜਾਂ ਘਰਾਂ 'ਚ ਵਰਤਦੇ ਆ, ਜੇ ਉਹਨੂੰ ਟਰੀਟ ਕਰਕੇ ਦੁਬਾਰਾ ਰੀਯੂਜ ਕੀਤਾ ਜਾਵੇ, ਸਾਢੇ ਬਾਰਾਂ ਹਜ਼ਾਰ ਪਿੰਡ ਆ ਤੇ ਹਰ ਪਿੰਡ ਦੇ ਵਿੱਚ ਦੋ ਦੋ ਮੋਟਰਾਂ ਲੱਗੀਆਂ, ਜੇ ਸਾਰੇ ਛੱਪੜਾਂ ਦੇ ਵਿੱਚ ਭਰੇ ਖੜੇ ਬਦਬੂ ਮਾਰਦੇ, ਜੇਕਰ ਪਾਣੀ ਇਹ ਟਰੀਟ ਹੋ ਕੇ ਖੇਤੀ ਨੂੰ ਲੱਗ ਜਾਏ, ਜਿਹੜੇ Treatment Plant ਸ਼ਹਿਰਾਂ 'ਚ ਵੀ ਲੱਗੇ, ਤਕਰੀਬਨ ਇੱਕ ਸੌ ਉਣੰਜਾ ਪਲਾਂਟ ਜਿਹੜੇ ਹੈਗੇ Treatment Plant ਲੱਗ ਚੁੱਕੇ ਆ, ਜੇ ਉਹ ਵੀ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗੇ, ਇੱਕ ਤਾਂ ਨਦੀਆਂ ਦਰਿਆ ਜਿਹੜੇ ਹੈਗੇ ਸਾਫ਼ ਸੁਥਰੇ ਹੋਣਗੇ।
ਹਾਂਜੀ। ਹਾਂਜੀ।
ਦੂਸਰਾ ਜਿਹੜਾ ਹੈਗਾ ਪਾਣੀ ਜਿਹੜਾ ਸਾਡਾ ਯੂਜ਼ ਕਰ ਲਿਆ, ਉਹਦੇ ਵਿੱਚ ਬਹੁਤ ਜਿਹੜੀ ਹੈਗੀ ਆ ਖਾਦਾਂ ਵਾ, ਜਿਹਨੂੰ ਆਪਾਂ ਕਹਿੰਦੇ ਜਿੱਥੇ ਉਹ ਪਾਣੀ ਲੱਗੇ ਉਹ ਖਾਦ ਪਾਉਣ ਦੀ ਲੋੜ ਨਹੀਂ। ਅਸੀਂ ਉੱਨੀ ਸੌ ਨੜਿਨਵੇਂ ਚ ਆਪਣੇ ਪਿੰਡ ਵਿੱਚ ਸੀਚੇਵਾਲ ਦੇ ਵਿੱਚ ਜਿਹੜਾ ਹੈ Treatment Sewerage ਪਾ ਕੇ Treatment Plant ਲਾ ਦਿੱਤਾ ਸੀ, ਜਿਹਨੂੰ Seechewal Model ਕਹਿੰਦੇ।
ਹਾਂਜੀ। ਹਾਂਜੀ। ਹਾਂਜੀ।
ਸੋ ਹੁਣ ਤੱਕ ਉਹ ਸਕਸੈਸਫੁਲ ਚੱਲ ਰਿਹਾ, ਪਾਣੀ ਖੇਤੀ ਨੂੰ ਲੱਗ ਰਿਹਾ, ਤੇ ਸੀਚੇਵਾਲ ਦਾ ਪਾਣੀ ਲੱਗ ਸਕਦਾ ਤੇ ਸਾਰੇ ਪਿੰਡਾਂ ਦਾ ਲੱਗ ਸਕਦਾ।
ਹਾਂਜੀ।
ਸੋ ਉਧਰ ਵੀ ਜਿਹੜੀ ਹੈਗੀ ਆ ਅਸੀਂ ਤਕਰੀਬਨ ਦੋ ਸਵਾ ਦੋ ਸੌ ਪਿੰਡ ਜਿਹੜੇ ਹੈਗੇ ਆ ਜਿਨ੍ਹਾਂ ਦੇ ਵਿੱਚ Sewerage ਪਾਇਆ, ਉਹਨਾਂ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦਾ ਪਾਣੀ ਵੀ ਖੇਤੀ ਨੂੰ ਲੱਗੇ, ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਉਹ ਕੰਮ ਵੀ ਚੱਲ ਰਿਹਾ। ਸੋ ਸਰਕਾਰ ਵੀ ਚਾਹੁੰਦੀ ਹੈ, ਯਤਨ ਵੀ ਹੁਣ ਕਰ ਰਹੀ ਹੈ, ਤੇ ਲੋਕ ਵੀ ਅਵੇਅਰ ਹੋ ਰਹੇ ਆ, ਕਿਉਂਕਿ ਪਹਿਲਾਂ ਤਾਂ ਕੋਈ ਗੱਲ ਸੁਣਦਾ ਹੀ ਨਹੀਂ ਸੀ।
ਹਾਂਜੀ ਹਾਂਜੀ।
ਹੁਣ ਆਪਾਂ ਜਦੋਂ ਦੇਖਦੇ ਹਾਂ ਕਿ ਦਿਨੋਂ ਦਿਨ ਹਾਲਾਤ ਬੁਰੇ ਹੁੰਦੇ ਜਾਂਦੇ ਆ, ਜਾ ਰਿਹਾ, ਤੇ ਉਹਦੇ ਵਾਸਤੇ ਲੋਕਾਂ ਵਿੱਚ ਜਿਹੜੇ ਖਾਸ ਕਰਕੇ ਪੜ੍ਹਿਆ ਲਿਖਿਆ ਵਰਗ ਆ ਜਾਂ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹ ਜ਼ਰੂਰ ਸੁਚੇਤ ਹੋ ਰਹੀ ਹੈ।
ਭਵਿੱਖ ਧੁੰਦਲਾ ਨਜ਼ਰ ਆ ਰਿਹਾ ਹਾਂਜੀ, ਸੁਚੇਤ ਹੋ ਰਹੀ ਹੈ। ਹਾਂਜੀ।
ਤੇ ਲੋਕਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਜਿਹੜੀ ਹੈਗੀ ਹੈ ਚਰਚਾ ਹੁਣ ਜਿਹੜੀ ਚੱਲਦੀ ਹੈ, ਜਿਹੜੇ ਹੈਗੇ ਕੋਈ ਗਲਤ ਕਰਦਾ ਵਾ, ਕੋਈ ਅੱਗ ਲਾਉਂਦਾ ਪਰਾਲੀ ਨੂੰ, ਤੇ ਲੋਕ ਉਹਦੀ ਜਿਹੜੀ ਹੈਗੀ ਉਹਦੇ ਖਿਲਾਫ ਉੱਠਦੇ ਆ ਕਿ ਇਹ ਚੰਗਾ ਨਹੀਂ ਹੈ ਸਾਨੂੰ ਸਾਰਿਆਂ ਵਾਸਤੇ, ਕਿ ਪਾਣੀ ਜਿਹੜਾ ਬਚਾਉਣਾ ਵਾ ਸਮਝ ਲਓ ਭਵਿੱਖ ਬਚਾਉਣਾ। ਜੇ ਪਾਣੀ ਨਾ ਬਚੇ ਤਾਂ ਅਸੀਂ ਭਵਿੱਖ ਸਾਡਾ ਕਿੱਥੋਂ ਬਚੂਗਾ?
ਭਵਿੱਖ ਧੁੰਦਲਾ। ਹਾਂਜੀ ਹਾਂਜੀ।
ਜੇ ਉਜਲੇ ਭਵਿੱਖ ਦੀ ਗੱਲ ਕਰਦੇ ਆ, ਸਾਨੂੰ ਹੋਊਗਾ ਤਾਂ ਹੀ ਜੇਕਰ ਅਸੀਂ ਸਾਰੇ ਰਲ ਕੇ ਯਤਨ ਕਰਾਂਗੇ, ਸਰਕਾਰਾਂ ਯਤਨ ਕਰਨ, ਲੋਕ ਸਹਿਯੋਗ ਦੇਣ, ਤੇ ਜੇ ਇਹ ਬਹੁਤ ਵੱਡੇ ਜਿਹੜੀ ਹੈਗੀ ਆ ਸਾਨੂੰ ਇਹ ਕਰਨ ਦੀ ਵੀ ਲੋੜ ਆ, ਕਿਉਂਕਿ ਕਿਸੇ ਵਾਸਤੇ ਨਹੀਂ, ਇਹ ਅਸੀਂ ਆਪਣੇ ਵਾਸਤੇ ਕਰਨਾ, ਆਪਣੀਆਂ ਪੀੜ੍ਹ ਵਾਸਤੇ, ਪੀੜ੍ਹੀਆਂ ਵਾਸਤੇ ਕਰਨਾ, ਜਿਨ੍ਹਾਂ ਦੇ ਵਾਸਤੇ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ, ਜਿਨ੍ਹਾਂ ਵਾਸਤੇ ਬਹੁਤ ਸੁਨਹਿਰੀ ਸੁਪਨੇ ਲੈਂਦੇ, ਉਹ ਤਾਂ ਹੀ ਹੋਣਗੇ, ਤਿੰਨ ਚੀਜ਼ਾਂ ਬਚਣਗੀਆਂ।
ਆਪਣਾ ਇੱਥੇ ਕਰਨਾ।
ਜੇ ਹਵਾ ਸਾਹ ਲੈਣ ਯੋਗ ਨਹੀਂ, ਪਾਣੀ ਪੀਣ ਯੋਗ ਨਹੀਂ, ਭੋਜਨ ਸਾਡਾ ਜਿਹੜਾ ਹੈਗਾ ਬਿਮਾਰੀਆਂ ਵੰਡ ਰਿਹਾ, ਤੇ ਸਾਡਾ ਲੰਮਾ ਜੀਵਨ ਕਿੱਦਾਂ ਹੋਊਗਾ?
ਹਾਂਜੀ।
ਸੋ ਇਹ ਬਹੁਤ ਜ਼ਰੂਰੀ ਹੈ, ਜਿਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਰਲ ਕੇ ਵੀ ਯਤਨ ਕਰਨ ਦੀ ਲੋੜ ਆ।
ਬਾਬਾ ਜੀ, ਤੁਸੀਂ ਯੂਕੇ ਫੇਰੀ ਤੇ ਆਏ ਜੇ, ਇੱਥੇ ਪ੍ਰਵਾਸੀ ਪੰਜਾਬੀ ਵਸਦੇ ਆ, ਜਿਨ੍ਹਾਂ ਦਾ ਹਰੇਕ ਜਿਹੜਾ ਸੁਪਨਾ ਜਿਨ੍ਹਾਂ ਨੂੰ Punjab ਦਾ ਆਉਂਦਾ, ਆਪਣੇ ਵਤਨ ਦਾ ਆਉਂਦਾ, ਜਿੱਥੇ ਜੰਮੇ ਪਲੇ ਆ, ਇਹਨਾਂ ਨੂੰ ਕੋਈ ਅਪੀਲ ਕਰਨੀ ਚਾਹੋ Punjab ਦੇ ਧੁੰਦਲੇ ਭਵਿੱਖ ਨੂੰ ਅਹ, ਸੁਨਹਿਰੀ ਬਣਾਉਣ ਲਈ ਕੋਈ ਇਹਨਾਂ ਦਾ ਸਹਿਯੋਗ ਦੀ ਲੋੜ ਹੋਵੇ?
ਜੀ ਜੀ। ਕਿਉਂਕਿ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਅਸੀਂ ਤਾਂ NRI ਵੀਰਾਂ ਦਾ ਬਹੁਤ ਦਿਲੋਂ ਸਤਿਕਾਰ ਕਰਦੇ ਆ। ਜਦੋਂ ਜਾਂਦੇ ਵੀ ਆ, ਸਾਰਿਆਂ ਨੂੰ ਅਸੀਂ ਐਪਰੀਸ਼ੀਏਟ ਵੀ ਕਰਦੇ ਜਿਹੜੇ ਚੰਗੇ ਕੰਮ ਕਰਦੇ ਆ, ਕਿਉਂਕਿ ਬਹੁਤ ਜਿਹੜਾ ਹੈਗਾ ਜੇ ਪਿੰਡਾਂ ਵਿੱਚ ਕੋਈ ਸਕੂਲ ਬਣਨਾ ਹੋਵੇ, ਕੋਈ ਖੇਡ ਮੇਲਾ ਹੋਵੇ, ਕੋਈ ਹਸਪੀਟਲ ਬਣਨਾ ਹੋਵੇ, ਕੋਈ ਪਲਾਂਟੇਸ਼ਨ ਦਾ ਕੰਮ ਹੋਵੇ, ਸਾਰੇ NRI ਵੀਰ ਪਿੰਡਾਂ ਵਿੱਚ Sewerage ਸਿਸਟਮ ਵਿੱਚ ਜਿੰਨੇ ਪਾਏ ਆ, ਉਹ ਨੱਬੇ ਪਰਸੈਂਟ ਜਿਹੜਾ ਸਹਿਯੋਗ ਹੈਗਾ NRI ਵੀਰਾਂ ਦਾ। ਸੋ ਆਹ ਜਿਹੜਾ ਹੈਗਾ ਵਾਤਾਵਰਨ ਪ੍ਰਤੀ ਜਿਹੜਾ ਬਹੁਤ ਵੱਡਾ ਜਿਹੜਾ ਹੈਗਾ ਹਿੱਸਾ ਪਾ ਸਕਦੇ ਆ, ਕਿਉਂਕਿ ਸਭ ਦੀਆਂ ਜ਼ਮੀਨਾਂ ਜਾਇਦਾਦਾਂ ਉੱਧਰ, ਆਪ ਇੱਥੇ ਬੈਠੇ ਆ।
ਹਾਂਜੀ
ਸੋ ਜੇਕਰ ਜਿਨ੍ਹਾਂ ਨੂੰ ਜ਼ਮੀਨ ਆਪਾਂ ਠੇਕੇ ਤੇ ਦੇਣੀ, ਇੰਨਾ ਹੀ ਉਹਨਾਂ ਨੂੰ ਕਹਿ ਕੇ ਭਾਈ ਦੋ ਹਜ਼ਾਰ ਰੁਪਏ ਤੁਹਾਡੇ ਕੋਲ ਘੱਟ ਲੈ ਲਾਂਗੇ, ਪਰ ਤੁਸੀਂ ਪਰਾਲੀ ਨੂੰ ਅੱਗ ਨਾ ਲਾਓ, ਤੇ ਉਹਦੇ ਨਾਲ ਅਸੀਂ ਕਹਿੰਦੇ ਬਹੁਤ ਵੱਡਾ ਪ੍ਰਭਾਵ ਜਾਂਦਾ।
ਹਾਂਜੀ ਪਰਾਲੀ ਨੂੰ ਅੱਗ ਨਾ ਲਾਏ। ਹਾਂਜੀ
ਜਾਂ ਜਿਹੜਾ ਹੈਗਾ ਜਿਸ ਤਰ੍ਹਾਂ ਖੇਤੀ ਹੈ ਸਾਡੀ, ਜਿਹੜਾ ਆਮ ਜ਼ਿਮੀਂਦਾਰ ਆ ਉਹ ਛੇ ਮਹੀਨੇ ਤਿੰਨ ਮਹੀਨੇ ਫਸਲ ਨਾ ਆਵੇ ਉਹ ਅੱਗੇ ਤੁਰ ਨਹੀਂ ਸਕਦਾ।
ਹਾਂਜੀ
ਤੇ ਜੇ ਅਸੀਂ ਬਾਗਬਾਨੀ ਨੂੰ ਵਧਣਾ, ਉਹਦੇ ਵਾਸਤੇ ਸਾਨੂੰ ਪੰਜ ਚਾਰ ਸਾਲ ਦੀ ਵੇਟ ਕਰਨੀ ਪੈਂਦੀ ਹੈ।
ਹਾਂਜੀ
ਸੋ ਉਹਦੇ ਵਾਸਤੇ ਵੀ ਅਸੀਂ ਕਹਿੰਦੇ ਜਿਹੜੇ ਵੀਰ ਬਾਹਰ ਬੈਠੇ ਆਪਣੇ ਖੇਤਾਂ ਵਿੱਚ ਬਾਗਬਾਨੀ ਨੂੰ ਉਤਸ਼ਾਹਿਤ ਕਰਨ, ਤਾਂ ਕਿ ਕਿਉਂਕਿ ਬਾਗਬਾਨੀ ਵਿੱਚ ਇਨਕਮ ਤਾਂ ਜ਼ਿਆਦਾ ਹੈ ਪਰ ਉਹ ਵੇਟ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ
ਇਸੇ ਤਰ੍ਹਾਂ ਹੁਣ ਪਲਾਂਟੇਸ਼ਨ ਜਿਹੜੀ ਹੈਗੀ ਆ ਕਰ ਰਿਹਾ, ਚਾਹੇ ਉਹ ਪਾਪੂਲਰ ਲਾ ਰਿਹਾ, ਚਾਹੇ ਕਿ ਇਹੋ ਜਿਹੇ ਜਿਹੜੇ ਲੱਕੜੀ ਵਾਲੇ ਜਿਨ੍ਹਾਂ ਦੀ ਕੰਮ ਆਉਂਦੀ ਹੈ ਉਹ ਵਰਤ ਰਿਹਾ, ਉਹਦੇ ਨਾਲ ਵੀ ਜਿਹੜਾ ਹੈਗਾ ਇੱਕ ਤਾਂ ਅੱਗ ਲੱਗਣੀ ਬੰਦ ਹੁੰਦੀ ਹੈ, ਦੂਸਰਾ ਉਹਦੀ ਇਨਕਮ ਵੀ ਜ਼ਿਆਦਾ ਆਉਂਦੀ ਹੈ।
ਹਾਂਜੀ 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 ਜ਼ਿਆਦਾ। ਹਾਂਜੀ
ਸੋ ਪਲਾਂਟੇਸ਼ਨ ਦੇ ਨਾਲ ਜਿਹੜੀ ਹਵਾ ਵਿੱਚ ਆਕਸੀਜਨ ਚੱਲ ਜਾਣੀ, ਉਹਦੀ ਤਾਂ ਕੋਈ ਕੀਮਤ ਹੀ ਨਹੀਂ। ਸੋ ਕਾਫੀ ਯਤਨ ਜਿਹੜੇ ਹੈਗੇ ਆ ਹੁਣ ਪਿੰਡਾਂ ਵਿੱਚ ਸਾਡੇ ਵੀਰ ਭਰਾ ਜਾਂਦੇ ਆ, ਜ਼ਰੂਰ ਜਿਹੜੇ ਹੈਗੇ ਆ ਜੇ ਸਾਡੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਪਲਾਂਟੇਸ਼ਨ ਦੇ ਵਿੱਚ ਹਿੱਸਾ ਪਾਉਣ, ਕਿਉਂਕਿ ਜਦੋਂ ਬਾਹਰੋਂ ਆਣ ਕੇ ਕੋਈ ਪਿੰਡ ਵਿੱਚ ਕੰਮ ਕਰਦਾ ਤੇ ਲੋਕ ਵੀ ਸ਼ਰਮਿੰਦੇ ਹੁੰਦੇ ਵੀ ਇਹ ਰਹਿੰਦੇ ਰਹੇ ਤਾਂ ਬਾਹਰ ਰਿਹਾ, ਪਰ ਉਹ ਸਾਡੇ ਪਿੰਡ ਨੂੰ ਸੋਚ ਰਿਹਾ, ਸਾਡੇ ਇਲਾਕੇ ਨੂੰ ਸੋਚ ਰਿਹਾ, ਤੇ ਇੱਕ ਵੱਡੀ ਸੇਵਾ ਵੀ ਹੈ।
ਹਾਂਜੀ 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 ਸੋਚ ਰਿਹਾ। ਹਾਂਜੀ,
ਇਹ ਸਮਝ ਲਓ ਵੀ ਉਸ ਧਰਤੀ ਦੀ, ਜਿਸ ਧਰਤੀ ਮਾਂ ਨਾਲ ਪਿਆਰ ਕਰਦੇ ਆ, ਜਿਸ ਜਿੱਥੇ ਗੁਰੂਆਂ ਪੀਰਾਂ ਰਹਿਬਰਾਂ ਨੇ ਭਾਗ ਲਾਏ, ਤੇ ਸਾਡਾ ਉਸ ਪ੍ਰਤੀ ਪਿਆਰ ਵੀ ਹੈ। ਜਿਹੜੇ NRI ਵੀਰ ਭਾਵੇਂ ਇੱਥੇ ਰਹਿ ਰਹੇ ਸਾਡੇ ਬਜ਼ੁਰਗ, ਪਰ ਉਹਨਾਂ ਦੀ ਰੂਹ ਉੱਥੇ ਹੈ।
ਸਹੀ ਗੱਲ।
ਸੋ ਅਸੀਂ ਬੇਨਤੀ ਕਰਾਂਗੇ ਕਿ ਇਹ ਜਿਹੜੇ ਕਾਰਜਾਂ ਵਿੱਚ ਜੇ ਆਪਾਂ ਥੋੜਾ ਬਹੁਤਾ ਵੀ ਯਤਨ ਪਾਈ ਕਰੀਏ ਤੇ ਉੱਥੇ ਵਾਸਤੇ ਬਹੁਤ ਵੱਡਾ ਯਤਨ ਹੋਊਗਾ। ਇਹ ਸਾਰੇ ਰਲ ਕੇ ਹੀ ਆਪਾਂ ਜਿਹੜਾ ਹੈਗਾ Punjab ਨੂੰ ਹੱਸਦਾ ਵਸਦਾ ਜਿਹੜਾ ਹੈਗਾ ਉਹ Punjab ਬਣਾ ਸਕਦੇ ਆ। ਤੇ ਸਾਨੂੰ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆ ਜਿੰਨੇ ਵੀ ਇੱਥੇ ਆਣ ਕੇ NRI ਵੀਰਾਂ ਨੂੰ ਮਿਲਦੇ ਆ, ਜਿਹੜੇ ਉੱਥੇ ਜਾਂਦੇ ਆ ਉਹ ਵੀ, ਜਿਹੜੇ ਨਹੀਂ ਵੀ ਜਾਂਦੇ ਪਰ ਉਹਨਾਂ ਦਾ ਦਿਲ ਉੱਥੇ ਧੜਕਦਾ। ਅਸੀਂ ਉਹਨਾਂ ਦਾ ਸਭ ਦਾ ਦਿਲੋਂ ਸਤਿਕਾਰ ਕਰਦੇ। ਅਸੀਂ ਤਾਂ Punjab ਦੇ ਵਿੱਚ ਵੀ ਜਾ ਕੇ ਕਿੰਨਾ ਖੇਡ ਮੇਲਿਆਂ ਵਿੱਚ ਕਹਿੰਦੇ ਹੁੰਦੇ ਕਿ NRI ਵੀਰਾਂ ਦਾ ਵੱਧ ਤੋਂ ਵੱਧ ਸਤਿਕਾਰ ਕਰੋ, ਕਿਉਂਕਿ ਸਾਡੇ ਵਾਸਤੇ ਬਾਹਰ ਬੈਠੇ ਵੀ ਸਾਡੇ ਇਹਨਾਂ ਦਾ ਦਿਲ ਸਾਡੇ ਲਈ ਧੜਕਦਾ। ਸੋ ਜਿੰਨਾ ਅਸੀਂ ਇਹਨਾਂ ਨੂੰ ਪਿਆਰ ਸਤਿਕਾਰ ਦੇਵਾਂਗੇ, ਇਹ ਸਾਡੇ ਵਾਸਤੇ ਇਹਨਾਂ ਨੇ ਕੁਛ ਨਾ ਕੁਛ ਹਿੱਸਾ ਪਾ ਕੇ ਜਾਣਾ, ਕੁਛ ਨਾ ਕੁਛ ਕਰਕੇ ਜਾਣਾ।
ਜੀ ਜੀ
ਜੇ ਨਹੀਂ ਤਾਂ ਇਹਨਾਂ ਕੋਲ ਗੁੱਡ ਆਈਡੀਆ ਜਿਹੜੇ ਹੈਗੇ ਆ ਉਹੀ ਆਪਾਂ ਲੈ ਲਈਏ ਤਾਂ ਉਹਦੇ ਉਹਦੇ ਬਾਅਦ ਨਾਲ ਹੀ ਬਹੁਤ ਕੁਛ ਸੁਧਾਰ ਹੋ ਸਕਦਾ।
ਹਾਂਜੀ ਹਾਂਜੀ ਬਹੁਤ ਧੰਨਵਾਦ ਤੁਹਾਡਾ ਬਾਬਾ ਜੀ। ਇਹ ਸਨ ਜੀ ਸੰਤ ਬਲਬੀਰ ਸਿੰਘ ਜੀ Seechewal, ਜਿਨ੍ਹਾਂ ਨੇ Punjab ਦੇ ਧੁੰਦਲੇ ਭਵਿੱਖ ਦਾ ਜਿਹੜਾ ਪ੍ਰਦੂਸ਼ਣ, ਹਵਾ ਪਾਣੀ ਜਿਹੜਾ ਪ੍ਰਦੂਸ਼ਣ ਹੁੰਦਾ ਜਾ ਰਿਹਾ, ਉੱਤੇ ਚਿੰਤਾ ਜ਼ਾਹਰ ਕੀਤੀ ਤੇ ਪ੍ਰਵਾਸੀ ਪੰਜਾਬੀਆਂ ਨੂੰ, NRI ਵੀਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਜਿਹੜਾ Punjab ਦਾ ਭਵਿੱਖ, ਜਿਹੜਾ ਜਿਹੜਾ ਪਾਣੀ ਨੀਵਾਂ ਹੋ ਹੁੰਦਾ ਜਾ ਰਿਹਾ ਜਾਂ ਉੱਥੇ ਹਵਾ ਪ੍ਰਦੂਸ਼ਿਤ ਹੁੰਦੀ ਜਾ ਰਹੀ ਹੈ, ਉਹਦੇ ਵਿੱਚ ਆਪਣਾ ਸਹਿਯੋਗ ਦੇਣ।
England ਵਧੀਆ, England England ਵਧੀਆ, ਠੀਕ ਹੈ, ਠੀਕ ਹੈ, ਬਹੁਤ ਸੋਹਣਾ।
ਮੈਂ ਸੁਖਜਿੰਦਰ ਸਿੰਘ ਢੱਡੇ, England.